ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕੋਲੋਂ ਹਰ ਵੇਲੇ ਤੁਹਾਡੀਆਂ ਖੁਸ਼ੀਆਂ ਖੇੜਿਆਂ ਦੀ ਕਾਮਨਾ ਕਰੀਦੀ ਹੈ, ਸਰਬੱਤ ਦਾ ਭਲਾ ਮੰਗੀਦਾ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਤੰਦਰੁਸਤੀਆਂ ਦੇਵੇ, ਖੁਸ਼ ਰੱਖੇ, ਮੁਰਾਦਾਂ ਸਭ ਦੀਆਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸੋ ਅੱਜ ਜਿਹੜੀ ਮੈਂ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਜਿਵੇਂ ਆਪਾਂ ਕਹਿੰਦੇ ਹਾਂ ਵੀ ਕਿਸਮਤ ਬਦਲੀ ਨਹੀਂ ਜਾਂਦੀ, ਹੈ ਵੀ ਗੱਲਾਂ ਸੱਚੀਆਂ, ਨਹੀਂ ਵੀ ਬਦਲੀ ਜਾਂਦੀ, ਜੋ ਕਰਮਾਂ 'ਚ ਲਿਖਿਆ ਉਹ ਬਣ ਕੇ ਖੜ੍ਹਦਾ। ਪਰ ਕਈ ਵਾਰੀ ਕੋਈ ਇਹੋ ਜਿਹੇ ਵੀ ਬੰਦੇ ਉੱਠੇ ਨੇ, ਆਪਾਂ ਦੇਖੇ ਨੇ, ਜਿਨ੍ਹਾਂ ਨੇ ਆਪਦੀਆਂ ਕਿਸਮਤਾਂ ਬਦਲ ਵੀ ਲਈਆਂ। ਸੋ ਇਸੇ ਤਰ੍ਹਾਂ ਦੀ ਅੱਜ ਆਪਣੀ ਬਾਤ ਹੈ। ਇੱਕ ਮੁੰਡਾ ਬਾਰਾਂ ਤੇਰਾਂ ਸਾਲ ਦਾ, ਘਰੇ ਗਰੀਬੀ ਹੈ ਬਹੁਤ, ਉਸੇ ਦੀ ਤੁਹਾਨੂੰ ਅੱਜ ਬਾਤ ਸੁਣਾਉਣੀ ਹੈ। ਬਹੁਤ ਸੋਹਣੀ ਬਾਤ ਹੈ, ਸਾਰੀ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੱਸਿਓ ਕਿੱਥੋਂ ਕਿੱਥੋਂ ਸੁਣਦੇ ਹੋ। ਸੋ ਸੁਣੋ ਪਿਆਰੀ ਜੀ ਬਾਤ, ਵਿੱਚ ਨਾ ਛੱਡਿਓ, ਬਾਹਲੀ ਲੰਬੀ ਤਾਂ ਮੈਂ ਪਾਉਂਦੀ ਨਹੀਂ ਹੁੰਦੀ, ਤੇ ਸੁਣਿਓ ਇਹਨੂੰ ਸਾਰੀ ਨੂੰ ਸਿਰੇ ਤੋਂ ਅੰਤ ਤੱਕ। ਇੱਕ ਭਾਈ ਕਿਸੇ ਪਿੰਡ ਦੇ ਵਿੱਚ ਇੱਕ ਪਤੀ ਪਤਨੀ ਰਹਿੰਦੇ ਸੀ। ਉਹ ਕੁਝ ਕੁ ਮਹੀਨੇ ਹੋਏ ਸੀ ਉਹਨਾਂ ਦੇ ਵਿਆਹ ਨੂੰ, ਤਾਂ ਉਹਨਾਂ ਦੇ ਚਲੋ ਉਹ ਜਿਹੜੀ ਕੁੜੀ ਸੀ ਉਹ ਪ੍ਰੈਗਨੈਂਟ ਹੋ ਗਈ ਭਾਈ। ਤਾਂ ਜਿਹੜਾ ਅਚਾਨਕ ਹੀ ਜਿਹੜਾ ਉਹਦੇ ਘਰ ਵਾਲਾ ਸੀ ਮੁੰਡਾ, ਉਹ ਮਰ ਗਿਆ। ਮਰਿਆ ਹੋਇਆ ਤਾਂ ਕੁੜੀ ਬਹੁਤ ਦੁਖੀ ਹੋ ਗਈ, ਕੋਈ ਕਮਾਉਣ ਵਾਲਾ ਨਾ, ਇਕੱਲੀ ਜਾਣੀ, ਪੇਟ 'ਚ ਬੱਚਾ ਪਲ ਰਿਹਾ। ਪਹਿਲਾਂ ਤਾਂ ਉਹ ਸੋਚੇ ਵੀ ਮੈਂ ਹੁਣ ਕੀ ਕਰੂੰਗੀ ਰਹਿ ਕੇ, ਦੁਨੀਆ ਹੀ ਸੁੰਨੀ ਹੋ ਜਾਂਦੀ ਹੈ ਅਗਲੇ ਦੀ। ਤਾਂ ਫਿਰ ਉਹਨੇ ਸੋਚਿਆ ਵੀ ਨਾ ਵੀ ਮੈਂ ਨਹੀਂ ਮਰ ਸਕਦੀ, ਮੇਰਾ ਤਾਂ ਆ ਬੱਚੇ ਦਾ ਕੀ ਕਸੂਰ ਹੈ, ਵੀ ਮੈਂ ਇਹਨੂੰ ਇਹਦੇ ਵਾਸਤੇ ਜ਼ਰੂਰ ਰਹਿਣਾ ਚਾਹੀਦਾ। ਚਲੋ ਭਾਈ ਪਿੰਡ 'ਚ ਕਿਸੇ ਦਾ ਕੰਮ ਧੰਦਾ ਕਰਕੇ ਰੋਟੀ ਰੂਟੀ ਖਾ ਲਿਆ ਕਰੇ, ਗਰੀਬੀ ਬਹੁਤ, ਕਮਾਉਣ ਵਾਲਾ ਕੋਈ ਹੈ ਹੀ ਨਹੀਂ। ਹੁਣ ਉਹ ਵੀ ਵਿਚਾਰੀ ਤੀਵੀਂ ਮਾਨੀ ਕਿੰਨਾ ਕੁ ਕੀ ਕਮਾਵੇ। ਚਲੋ ਜੀ, ਦਿਨ ਪੈ ਕੇ ਰੱਬ ਨੇ ਇੱਕ ਪੁੱਤ ਨੂੰ ਜਨਮ ਦੇਤਾ ਉਹਦੇ ਘਰੇ। ਜਦੋਂ ਪੁੱਤ ਹੋ ਗਿਆ ਤਾਂ ਹੁਣ ਨਾਲ ਉਹਦਾ ਵੀ ਹੈ, ਕਰਨਾ ਉਹਨੇ ਸਭ ਕੁਛ। ਉਹ ਇੱਕ ਦੋ ਘਰਾਂ ਦੇ ਭਾਂਡੇ ਮਾਂਜਣ ਲੱਗ ਗਈ, ਕਿਸੇ ਦੇ ਝਾੜੂ ਪੋਚਾ ਲਾਉਣ ਲੱਗ ਗਈ, ਵਿਚਾਰੀ ਬੱਚੇ ਨੂੰ ਪਾਲ ਰਹੀ ਹੈ। ਚਲੋ ਅੱਜ ਕੁਛ ਕੱਲ੍ਹ ਕੁਛ ਜੀ, ਬੱਚਾ ਬਾਰਾਂ ਤੇਰਾਂ ਸਾਲ ਦਾ ਹੋ ਗਿਆ। ਬਾਰਾਂ ਤੇਰਾਂ ਸਾਲ ਦਾ ਹੋ ਗਿਆ ਜਦੋਂ, ਤਾਂ ਉਹਦੀ ਪਿੰਡ ਦੇ ਵਿੱਚ ਆਪਦੀ ਉਮਰ ਦੇ ਜਿਹੜੇ ਮੁੰਡਿਆਂ ਨਾਲ ਦੋਸਤੀ ਸੀ, ਉਹ ਸਾਰੇ ਵਧੀਆ ਘਰਾਂ ਦੇ ਮੁੰਡੇ।
ਉਹਨਾਂ ਕੋਲੇ ਜ਼ਰੂਰੀ ਦੀਆਂ ਚੀਜ਼ਾਂ ਸਭ ਜੋ ਜੀਅ ਕਰੇ ਮੰਗਾਉਣ, ਵਰਤਣ, ਪੈਸੇ ਵੀ। ਤਾਂ ਉਹ ਸੋਚਿਆ ਕਰੇ ਵੀ ਸਾਡੇ ਘਰੇ ਕਿਉਂ ਗਰੀਬੀ ਹੈ, ਸਾਡੇ ਤਾਂ ਇੰਨਾ ਕੁਛ ਹੈ ਹੀ ਨਹੀਂ, ਇਹਨਾਂ ਦੇ ਤਾਂ ਹਰ ਚੀਜ਼ ਹੁੰਦੀ ਹੈ। ਇੱਕ ਦਿਨ ਆਪਦੀ ਮਾਂ ਨੂੰ ਕਹਿਣ ਲੱਗਿਆ ਆ ਕੇ, ਕਹਿੰਦਾ ਮਾਂ, ਕਹਿੰਦਾ ਆਪਣੇ ਘਰੇ ਇੰਨੀ ਗਰੀਬੀ ਕਿਉਂ ਹੈ? ਕਹਿੰਦਾ ਕਿਸੇ ਦੇ ਨਹੀਂ ਹੈਗੀ ਮੇਰੇ ਦੋਸਤਾਂ ਦੇ। ਉਹ ਕਹਿੰਦੀ ਪੁੱਤ ਇਹ ਤਾਂ ਕਰਮਾਂ ਦਾ ਲਿਖਿਆ ਹੁੰਦਾ ਵੀ ਜੋ ਬਣਿਆ ਕਰਮਾਂ ਦੇ ਵਿੱਚ ਲਿਖਿਆ ਹੁੰਦਾ, ਕਹਿੰਦੀ ਉਹ ਬਣੀ ਜਾਂਦਾ, ਕਹਿੰਦੀ ਆਪਾਂ ਇਹ 'ਚ ਕੋਈ ਕੁਛ ਨਹੀਂ ਕਰ ਸਕਦੇ। ਕਹਿੰਦਾ ਮਾਂ ਕਰਮ ਕੌਣ ਲਿਖਦਾ ਹੁੰਦਾ? ਕਹਿੰਦੀ ਭਗਵਾਨ ਜੀ ਲਿਖਦੇ ਨੇ। ਕਹਿੰਦਾ ਭਗਵਾਨ ਜੀ ਕਿੱਥੇ ਮਿਲਦੇ ਨੇ? ਉਹ ਕਹਿੰਦੀ ਤੈਂ ਕੀ ਲੈਣਾ, ਤੈਨੂੰ ਮੈਂ ਪੜ੍ਹਨ ਸਕੂਲ ਲਾਇਆ ਤੇ ਕਹਿੰਦੀ ਤੇਰਾ ਸਾਰਾ ਕੁਛ ਕਰੂੰਗੀ, ਤੂੰ ਪੜ੍ਹੀ ਜਾ। ਦੱਸ ਕਹਿੰਦੀ ਤੈਂ ਕਿੱਥੇ ਮਿਲਣਾ ਭਗਵਾਨ ਜੀ ਨੂੰ, ਜਿਵੇਂ ਆਪਾਂ ਬੱਚੇ ਨੂੰ ਟਾਲਦੇ ਹਾਂ। ਉਹ ਥੋੜ੍ਹਾ ਜਿਹਾ ਜਿੱਦੀ ਸੀ, ਹਿੰਡ ਕਰਦਾ ਤੀ ਮੁੰਡਾ ਹਰੇਕ ਗੱਲ ਦੀ, ਇਹੀ ਜਿਹੀ ਚੰਗੀ ਗੱਲ ਗੱਲ ਦੀ। ਉਹ ਕਹਿੰਦਾ ਨਾ ਮਾਂ ਮੈਨੂੰ ਤਾਂ ਦੱਸ ਭਗਵਾਨ ਜੀ ਕਿੱਥੇ ਮਿਲਣਗੇ। ਕਹਿੰਦੀ ਉਹ ਤਾਂ ਜੰਗਲਾਂ 'ਚ ਮਿਲਦੇ ਨੇ। ਚਲੋ ਜੀ ਵਗ ਗਿਆ ਸਵੇਰ ਨੂੰ, ਕਹਿੰਦਾ ਮਾਂ ਜਾਨਾ ਮੈਂ ਭਗਵਾਨ ਜੀ ਕੋਲ ਭਾਲ ਕੇ ਪੁੱਛਦਾ ਵੀ ਮੈਨੂੰ ਇੰਨੀ ਗਰੀਬੀ 'ਚ ਕਿਉਂ ਦਿੱਤਾ ਉਹਨੇ। ਚਲੋ ਭਾਈ ਮਾਂ ਨੇ ਬਥੇਰਾ ਰੋਕਿਆ, ਕਾਹਨੂੰ ਰੁਕਦਾ। ਵਗ ਗਿਆ ਜੰਗਲ 'ਚ, ਹਾਕਾਂ ਮਾਰਦਾ ਫਿਰਦਾ ਉੱਚੀ ਉੱਚੀ, ਭਗਵਾਨ ਜੀ ਮੈਨੂੰ ਮੇਰੇ ਸਾਹਮਣੇ ਆਓ, ਮੈਂ ਤੁਹਾਨੂੰ ਤੁਹਾਨੂੰ ਭਾਲਦਾ ਫਿਰਦਾ, ਤੁਹਾਡੇ ਕੋਲ ਆਇਆ, ਮੈਨੂੰ ਦੱਸੋ ਤੁਸੀਂ ਮੈਨੂੰ ਇੰਨੀ ਗਰੀਬੀ ਸਾਡੇ ਘਰੇ ਕਿਉਂ ਦਿੱਤੀ ਹੈ? ਸਾਰਿਆਂ ਦੇ ਘਰੇ ਸਭ ਕੁਛ ਹੈ, ਸਾਡੇ ਕੁਛ ਵੀ ਨਹੀਂ ਹੈਗਾ, ਮੈਨੂੰ ਅਤੇ ਮੇਰੀ ਮਾਂ ਨੂੰ ਕਿਉਂ ਇੰਨੀ ਗਰੀਬੀ ਦਿੱਤੀ ਹੈ? ਉੱਚੀ ਉੱਚੀ ਹਾਕਾਂ ਮਾਰਦਾ ਫਿਰੇ। ਤਾਂ ਮਾਤਾ ਪਾਰਵਤੀ ਜੀ ਨੇ ਸੁਣਿਆ ਤਾਂ ਸ਼ਿਵ ਜੀ ਭਗਵਾਨ ਨੂੰ ਕਹਿਣ ਲੱਗੀ ਵੀ ਭਗਵਾਨ ਜੀ ਤੁਹਾਨੂੰ ਭਗਤ ਬੁਲਾ ਰਿਹਾ, ਹਾਕਾਂ ਮਾਰਦਾ ਫਿਰਦਾ। ਉਹ ਕਹਿੰਦੇ ਪਾਰਵਤੀ ਆਪਾਂ ਉਹਦਾ ਕੁਛ ਨਹੀਂ ਕਰ ਸਕਦੇ, ਉਹਦੇ ਕਰਮਾਂ 'ਚ ਹੈ ਹੀ ਲਿਖੀ ਹੋਈ ਗਰੀਬੀ। ਉਹ ਕਹਿੰਦੀ ਵੀ ਨਹੀਂ ਤੁਸੀਂ ਚਲੋ, ਕਹਿੰਦੀ ਉਹਦੀ ਗੱਲ ਤਾਂ ਸੁਣੋ, ਬੱਚਾ ਕਹਿੰਦੀ ਮਾਰਦਾ ਜੰਗਲਾਂ 'ਚ ਫਿਰਦਾ ਭਾਲਦਾ। ਚਲੋ ਕਹਿੰਦੀ ਮੈਂ ਤਾਂ ਜਾਂਦੀ ਹਾਂ, ਨਾਲ ਭਗਵਾਨ ਜੀ ਨੂੰ ਜਾਣਾ ਪਿਆ ਬਾਗੇ। ਜਦੋਂ ਗਏ ਤਾਂ ਉਹਦੇ ਮੂਹਰੇ ਪ੍ਰਗਟ ਹੋ ਗਏ ਜਾ ਕੇ ਬੱਚੇ ਦੇ। ਉਹ ਕਹਿਣ ਲੱਗਿਆ ਭਗਵਾਨ ਜੀ ਸਭ ਦੇ ਘਰੇ ਸਾਰਾ ਕੁਛ ਹੈ, ਮੇਰੀ ਮਾਂ ਨੂੰ ਤੁਸੀਂ ਇੰਨੀ ਗਰੀਬੀ ਕਿਉਂ ਦਿੱਤੀ ਹੈ? ਮੇਰੀ ਮਾਂ ਨੂੰ ਤੁਸੀਂ ਛੋਟੀ ਜਿਹੀ ਉਮਰ 'ਚ ਵਿਧਵਾ ਕਿਉਂ ਕਰਤਾ? ਨਾ ਮੇਰਾ ਕੋਈ ਬਾਪ ਹੈ ਹੁਣ, ਨਾ ਸਾਡੇ ਪੈਸੇ ਨੇ, ਸਾਡੇ ਬਹੁਤ ਗਰੀਬੀ ਹੈ। ਅਤੇ ਉਹ ਕਹਿੰਦੇ ਵੀ ਭਗਵਾਨ ਜੀ ਕਹਿਣ ਲੱਗੇ, ਸ਼ਿਵ ਜੀ ਭਗਵਾਨ ਕਹਿੰਦੇ ਵੀ ਮੈਂ ਤਾਂ ਪੁੱਤਰ ਇਹਦੇ 'ਚ ਕੁਛ ਨਹੀਂ ਕਰ ਸਕਦਾ, ਵੀ ਤੂੰ ਐਂ ਕਰ, ਆਹ ਮੈਥੋਂ ਮੈਂ ਤੈਨੂੰ ਇੱਕ ਹਾਰ ਦਿੰਦਾ, ਇਹ ਹਾਰ ਲੈ ਜਾ, ਇਹਨੂੰ ਵੇਚ ਕੇ ਜਿਹੜਾ ਕੁਛ ਇਹਦੇ 'ਚੋਂ ਵੱਟੇਗਾ ਪੈਸੇ ਆਉਣਗੇ, ਆਪਦਾ ਕੰਮ ਧੰਦਾ ਚਲਾ ਲਈ ਕੋਈ, ਤੇਰੇ ਕੋਈ ਚੰਗੇ ਦਿਨ ਆ ਜਾਣਗੇ। ਬੜੀ ਖੁਸ਼ੀ ਖੁਸ਼ੀ ਹਾਰ ਲੈ ਕੇ ਮੁੜ ਗਿਆ।
ਰਾਹ 'ਚ ਜਾਂਦਾ ਜਦੋਂ ਗੱਲਾਂ ਕਰਦਾ ਜਾਂਦਾ ਵੀ ਮਾਂ ਨੂੰ ਦਿਖਾਊਂ, ਦੇਖ ਭਗਵਾਨ ਜੀ ਨੇ ਹਾਰ ਦਿੱਤਾ, ਹੁਣ ਆਪਾਂ ਅਮੀਰ ਹੋ ਜਾਂਗੇ, ਆਪਣੇ ਕੋਲ ਵੀ ਪੈਸੇ ਆ ਜਾਣਗੇ। ਚਲੋ ਜਦੋਂ ਜਾਂਦਾ ਤਾਂ ਉਹਨੂੰ ਰਾਹ 'ਚ ਉਹਨੇ ਸੋਚਿਆ ਵੀ ਲੈ ਮੈਂ ਇੱਥੇ ਪਿਸ਼ਾਬ ਕਰ ਲਾਂ। ਹਾਰ ਨੂੰ ਇੱਕ ਉੱਥੇ ਪੱਥਰ ਜਿਹਾ ਪਿਆ ਸੀ, ਉਹਦੇ ਉੱਤੇ ਧਰਤਾ ਅਤੇ ਆਪ ਪਰਾਂ ਜਾ ਕੇ ਪਿਸ਼ਾਬ ਕਰਨ ਲੱਗਿਆ। ਤਾਂ ਇੱਕ ਇੱਲ ਆਈ। ਇੱਲ ਜਿਵੇਂ ਤੁਹਾਨੂੰ ਪਤਾ ਹੀ ਹੋਣਾ ਵੀ ਪੀਲੀ ਚੀਜ਼ 'ਤੇ ਡਿੱਗਦੀ ਹੈ, ਸੋਨਾ ਸੂਨਾ ਛੱਡਦੀ ਨਹੀਂ ਹੁੰਦੀ ਇੱਲ। ਉਹ ਖਾਣ ਦੀ ਚੀਜ਼ ਦੇ ਭੁਲੇਖੇ ਲੈ ਜਾਂਦੀ ਹੈ। ਉਹਨੇ ਭਾਈ ਇੱਲ ਆਈ, ਚੁੰਝ 'ਚ ਪਾ ਕੇ ਨਾਲ ਉਹ ਹਾਰ ਨੂੰ ਲੈ ਕੇ ਉੱਡ ਗਈ। ਉਹ ਮਗਰ ਬਥੇਰਾ ਭੱਜਿਆ, ਹੁਣ ਉਹ ਤਾਂ ਅੰਬਰਾਂ 'ਚ ਉੱਡੀ ਜਾਂਦੀ ਆ, ਉਹ ਕਿੱਥੇ ਉਹਦੇ ਨਾਲ ਰਲ ਸਕਦਾ। ਚਲੋ ਜੀ, ਘਰ ਨੂੰ ਵਗ ਗਿਆ। ਜਾ ਕੇ ਮਾਂ ਨੂੰ ਕਹਿੰਦਾ, ਮਾਂ ਅੱਜ ਕਹਿੰਦਾ ਮੈਂ ਅਮੀਰ ਹੁੰਦਾ ਹੁੰਦਾ ਬਚ ਗਿਆ, ਬਸ ਬਣੀ ਜਾਣਾ ਤੀ ਅੱਜ ਤਾਂ ਅਮੀਰ ਰਹਿ ਗਿਆ ਕਹਿੰਦਾ ਅੱਜ। ਉਹ ਕਹਿੰਦੀ ਕੀ ਗੱਲ? ਕਹਿੰਦਾ ਇੱਲ ਲੈ ਗਈ ਚੱਕ ਕੇ, ਭਗਵਾਨ ਜੀ ਨੇ ਹਾਰ ਦਿੱਤਾ ਤੀ ਮੈਨੂੰ ਸੋਨੇ ਦਾ ਬਹੁਤ ਮਹਿੰਗਾ। ਉਹ ਕਹਿੰਦੀ ਲੈ ਊਈਂ ਜਵਾਕਾਂ ਵਾਲੀਆਂ ਗੱਲਾਂ ਮਾਰੀ ਜਾਂਦਾ। ਕਹਿੰਦੀ ਚੱਲ ਕੋਈ ਨਾ, ਠੀਕ ਹੈ। ਕਹਿੰਦੀ ਕਹਿੰਦਾ ਨਾ ਠੀਕ ਕਿਉਂ ਹੈ? ਕਹਿੰਦਾ ਮੈਂ ਤਾਂ ਤੜਕੇ ਫੇਰ ਜਾਊਂ ਭਗਵਾਨ ਜੀ ਕੋਲੇ। ਮਾਂ ਨੇ ਬਥੇਰਾ ਮੋੜਿਆ, ਕਾਹਨੂੰ ਮੁੜਦਾ ਭਾਈ। ਤੜਕੇ ਫੇਰ ਵਗ ਗਿਆ, ਉਵੇਂ ਹੀ ਜੰਗਲਾਂ 'ਚ ਹਾਕਾਂ ਫੇਰ ਮਾਰਦਾ ਫਿਰਦਾ। ਤਾਂ ਫੇਰ ਭਗਵਾਨ ਜੀ ਹਾਜ਼ਰ ਹੋਏ, ਪਾਰਵਤੀ ਮਾਤਾ। ਉਹ ਕਹਿੰਦੇ ਭਗਵਾਨ ਜੀ, ਸ਼ਿਵ ਜੀ ਭਗਵਾਨ ਬੋਲਦੇ ਨੇ, ਕਹਿੰਦੇ ਜਿਹੜਾ ਕੱਲ੍ਹ ਹਾਰ ਦਿੱਤਾ ਤੀ ਤੈਨੂੰ, ਉਹ ਥੋੜ੍ਹਾ ਰਹਿ ਗਿਆ। ਉਹਨੂੰ ਫਿਰ ਦੱਸੀ ਉਹਨਾਂ ਨੂੰ ਸਾਰੀ ਗੱਲ। ਕਹਿੰਦਾ ਜੀ ਉਹ ਤਾਂ ਮੈਂ ਪਿਸ਼ਾਬ ਕਰਨ ਗਿਆ, ਕਹਿੰਦਾ ਹੁਣ ਤਾਂ ਇੱਲ ਚੱਕ ਕੇ ਲੈ ਗਈ। ਉਹ ਕਹਿੰਦੇ ਫਿਰ ਹੁਣ ਤਾਂ ਮੈਂ ਤੇਰਾ ਕੁਛ ਕਰ ਨਹੀਂ ਸਕਦਾ ਇੱਦੂ ਵੱਧ। ਕਹਿੰਦੇ ਤੂੰ ਐਂ ਕਰ, ਉਹ ਕਹਿਣ ਲੱਗੇ ਭਗਵਾਨ ਜੀ ਵੀ ਤੂੰ ਬ੍ਰਹਮਾ ਜੀ ਕੋਲੇ ਵਗ ਜਾ। ਉਹ ਕਹਿੰਦਾ ਮੈਨੂੰ ਬ੍ਰਹਮਾ ਜੀ ਦਾ ਦੱਸੋ ਕਿੱਥੇ ਮਿਲਣਗੇ। ਚਲੋ ਉਹਨਾਂ ਦੇ ਦੱਸੇ ਅਨੁਸਾਰ ਬ੍ਰਹਮਾ ਜੀ ਕੋਲ ਵਗ ਗਿਆ। ਉੱਥੇ ਵੀ ਜਾ ਕੇ ਉਹੀ, ਸਾਨੂੰ ਭਗਵਾਨ ਜੀ ਇੰਨੀ ਗਰੀਬੀ ਕਿਉਂ ਦਿੱਤੀ ਹੈ, ਮੇਰੀ ਮਾਂ ਨੂੰ ਤੁਸੀਂ ਵਿਧਵਾ ਕਿਉਂ ਕਰਤਾ, ਸਾਡੇ ਭਾਗਾਂ 'ਚ ਇੰਨੀ ਗਰੀਬੀ ਕਿਉਂ ਲਿਖੀ ਹੈ? ਤਾਂ ਉਹ ਕਹਿਣ ਲੱਗੇ ਵੀ ਮੈਂ ਨਹੀਂ ਲਿਖੀ ਗਰੀਬੀ, ਵੀ ਇਹ ਤਾਂ ਤੁਹਾਡੇ ਕਰਮਾਂ 'ਚ ਹੈਗੀ ਤੀ ਜਿਹੜੀ, ਉਹੀ ਚੀਜ਼ ਮਿਲੂਗੀ। ਵੀ ਲੈ ਮੈਂ ਤੈਨੂੰ ਇੰਨਾ ਕੁ ਕਰ ਸਕਦਾ ਵੀ ਆਹ ਤੈਨੂੰ ਇੱਕ ਮੁੰਦਰੀ ਦਿੰਦਾ ਮੈਂ, ਇਹਦੇ ਇਹ ਇਹ 'ਚ ਰਤਨ ਜੜੇ ਹੋਏ ਨੇ ਮੁੰਦਰੀ 'ਚ, ਵੀ ਇਹ ਮੁੰਦਰੀ ਤੂੰ ਵੇਚ ਕੇ ਆਪਦਾ ਕੋਈ ਰਾਸ਼ਨ ਪਾਣੀ ਲੈ ਲਈ, ਕੋਈ ਕੰਮ ਤੋਰ ਲਈ, ਵੀ ਤੈਨੂੰ ਮੈਂ ਤਾਂ ਇੰਨੀ ਹੀ ਕਰ ਸਕਦਾ। ਭਾਈ ਉੱਥੋਂ ਵੀ ਰਤਨ ਜੜੀ ਮੁੰਦਰੀ ਲੈ ਕੇ ਚੱਲ ਪਿਆ, ਖੁਸ਼ ਖੁਸ਼ ਹੁੰਦਾ ਘਰ ਨੂੰ ਜਾਂਦਾ। ਤਾਂ ਜਾ ਕੇ ਜਾਂਦਾ ਜਾਂਦੇ ਨੇ ਜੇਬ 'ਚ ਪਾ ਲਈ ਮੁੰਦਰੀ। ਤਾਂ ਇੱਕ ਨਦੀ ਸੀ ਉੱਥੇ, ਉਹਨੇ ਸੋਚਿਆ ਵੀ ਪਾਣੀ ਪੀ ਲਾਂ। ਪਾਣੀ ਪੀਣ ਲੱਗਿਆ, ਉਹੀ ਮਾੜੇ ਦੇ ਮਾੜੇ ਭਾਗ, ਉਹ ਜੇਬ 'ਚੋਂ ਜਦੋਂ ਟੇਢਾ ਬੁੱਕ ਭਰਨ ਲੱਗਿਆ, ਕੋਡਾ ਹੋ ਕੇ ਜੇਬ 'ਚੋਂ ਨਿਕਲ ਕੇ ਮੁੰਦਰੀ ਨਦੀ 'ਚ ਜਾ ਡਿੱਗੀ। ਉਹ ਭਾਈ ਕਿਸੇ ਮੱਛੀ ਨੇ ਨਿਗਲ ਲਈ। ਫੇਰ ਘਰ ਨੂੰ ਗਿਆ, ਅੱਜ ਮਾਂ ਮੈਨੂੰ ਬਹੁਤ ਸੋਹਣੀ ਮੁੰਦਰੀ ਦਿੱਤੀ ਤੀ ਭਗਵਾਨ ਜੀ ਨੇ। ਉਹ ਕਹਿੰਦੀ ਕਿਉਂ ਰੋਜ਼ ਕਹਾਣੀਆਂ ਬਣਾਈ ਜਾਂਦਾ ਮਾਂ? ਕਹਿੰਦੀ ਕਹਿੰਦੀ ਐਂ ਵੀ ਕੋਈ ਭਗਵਾਨ ਚੀਜ਼ਾਂ ਦਿੰਦਾ ਹੁੰਦਾ? ਕਹਿੰਦੀ ਜੰਗਲਾਂ 'ਚ ਜਾ ਕੇ ਤੂੰ ਤਾਂ ਊਈਂ ਬੋਲੀ ਜਾਂਦਾ, ਕਹਿੰਦੀ ਝੂਠੀਆਂ ਗੱਲਾਂ ਕਹਾਣੀਆਂ ਨਾ ਮੇਰੇ ਕੋਲ ਬਣਾਇਆ ਕਰ। ਉਹ ਕਹਿੰਦਾ ਕੋਈ ਨਾ ਮਾਂ, ਤੈਨੂੰ ਜਿੱਦਾਂ ਮੈਂ ਲਿਆ ਕੇ ਦਿਖਾਇਆ ਨਾ ਤੈਨੂੰ ਫੇਰ ਪਤਾ ਲੱਗੂ। ਕਹਿੰਦਾ ਉਹ ਤਾਂ ਅੱਜ ਡਿੱਗੀ ਪਈ, ਨਹੀਂ ਮੈਂ ਲੈ ਕੇ ਹੀ ਆਉਂਦਾ। ਤੀਜੇ ਦਿਨ ਭਾਈ ਫੇਰ ਵਗ ਗਿਆ, ਕਹਿੰਦਾ ਮੈਂ ਤਾਂ ਫੇਰ ਜਾਊਂ। ਹੁਣ ਉਹ ਵੀ ਸੱਚਾ ਵੀ ਮੈਨੂੰ ਤਾਂ ਮਿਲਦੇ ਨੇ। ਤਾਂ ਵਗ ਗਿਆ ਜਦੋਂ ਫੇਰ ਬ੍ਰਹਮਾ ਜੀ ਕੋਲੇ ਵਗ ਗਿਆ। ਭਾਈ ਬ੍ਰਹਮਾ ਜੀ ਨੂੰ ਕਹਿਣ ਲੱਗਿਆ ਵੀ ਉਹ ਕਹਿ ਪਹਿਲਾਂ ਹੀ ਦੇਖ ਕੇ ਕਹਿੰਦੇ ਕਿਉਂ ਫੇਰ ਆ ਗਿਆ ਤੂੰ? ਕਹਿੰਦੇ ਉਹ ਮੁੰਦਰੀ ਥੋੜ੍ਹੀ ਰਹਿ ਗਈ ਤੈਨੂੰ? ਕਹਿੰਦਾ ਜੀ ਕਾਹਦੀ ਮੁੰਦਰੀ? ਉਹ ਤਾਂ ਕਹਿੰਦਾ ਮੇਰੀ ਮੈਂ ਪਾਣੀ ਪੀਣ ਲੱਗਿਆ ਨਦੀ 'ਚ ਡਿੱਗ ਪਈ, ਕਹਿੰਦਾ ਮੈਨੂੰ ਤਾਂ ਥਿਆਈ ਹੋਈ ਨਹੀਂ। ਕਹਿੰਦਾ ਉਹ ਕਹਿੰਦੇ ਫਿਰ ਹੁਣ ਤਾਂ ਨਹੀਂ ਮੈਂ ਤੇਰਾ ਕੁਛ ਕਰ ਸਕਦਾ, ਜਿੰਨਾ ਕੁ ਮੈਂ ਕਰ ਸਕਦਾ ਤੀ ਕਰਤਾ। ਕਹਿੰਦਾ ਉਦਾਸ ਹੋ ਕੇ ਬੈਠ ਗਿਆ, ਬੈਠਾ ਰਿਹਾ। ਬੈਠ ਕੇ ਫਿਰ ਕਹਿਣ ਲੱਗਿਆ ਭਗਵਾਨ ਜੀ ਹੁਣ ਮੈਂ ਕੀ ਕਰਾਂ ਫਿਰ, ਮੇਰੇ ਤਾਂ ਗਰੀਬੀ ਬਹੁਤ ਜ਼ਿਆਦਾ ਆ। ਤਾਂ ਭਗਵਾਨ ਜੀ ਕਹਿਣ ਲੱਗੇ ਵੀ ਤੂੰ ਐਂ ਕਰ, ਉਹ ਵੀ ਤੂੰ ਉਹ ਫਲਾਨੇ ਮੰਦਰ 'ਚ ਜਾ, ਉੱਥੇ ਕਹਿੰਦੇ ਜਿਹੜੀ ਭਾਗਾਂ ਦੀ ਦੇਵੀ ਹੈ ਉਹ ਝਾੜੂ ਲਾਉਣ ਆਉਂਦੀ ਹੁੰਦੀ ਹੈ ਮੰਦਰ 'ਚ, ਵੀ ਤੂੰ ਉੱਥੇ ਜਾ, ਉੱਥੇ ਤੇਰਾ ਕੁਛ ਬਣ ਸਕਦਾ। ਤਾਂ ਵਗ ਗਿਆ ਭਾਈ। ਜਦੋਂ ਗਿਆ ਉੱਥੇ ਜਾ ਕੇ ਫੇਰ ਉਹੀ ਗੱਲ, ਮੈਨੂੰ ਇੰਨੀ ਗਰੀਬੀ ਕਿਉਂ ਦਿੱਤੀ ਹੈ ਜੀ, ਮੇਰੀ ਮਾਂ ਨੂੰ ਵਿਧਵਾ ਕਿਉਂ ਬਣਾਤਾ ਜੀ, ਮੈਨੂੰ ਕੋਈ ਸਾਡੇ ਘਰੇ ਕੋਈ ਚੀਜ਼ ਨਹੀਂ, ਮੇਰੇ ਦੋਸਤਾਂ ਕੋਲੇ ਸਾਰਾ ਕੁਛ ਹੈ ਜੀ, ਮੇਰੇ ਸਾਡੇ ਭਾਗਾਂ 'ਚ ਕਿਉਂ ਨਹੀਂ ਕੁਛ ਲਿਖਿਆ? ਤਾਂ ਭਗਵਾਨ ਕਹਿਣ ਲੱਗੇ ਵੀ ਭਾਈ ਜਿਹੜਾ ਕੁਛ ਤੁਹਾਡੇ ਕਰਮਾਂ 'ਚ ਹੈਗਾ ਸੀ ਉਹ ਉਹੀ ਮਿਲੂਗਾ ਤੁਹਾਨੂੰ। ਤਾਂ ਕਹਿਣ ਲੱਗਿਆ ਵੀ ਬੈਠਾ ਰਿਹਾ, ਜਦੋਂ ਘਿਣਾ ਜਿਹੀਆਂ ਪਾਈ ਗਿਆ, ਭਗਵਾਨ ਕਹਿੰਦੇ ਭਾਗਾਂ ਦੀ ਦੇਵੀ ਨੂੰ, ਕਹਿੰਦੇ ਤੂੰ ਕੋਈ ਬਦਲ ਦੇ ਇਹਦੇ ਕਰਮ ਮਾੜੇ ਮੋਟੇ, ਬੱਚੇ ਦੇ ਕਿੰਨੇ ਹਾੜੇ ਕੱਢਦਾ ਇਹਦੇ ਕਰਮਾਂ 'ਚ, ਕਹਿੰਦਾ ਤਾਂ ਇੰਨੀ ਗਰੀਬੀ ਕਿਉਂ ਲਿਖੀ ਹੈ? ਉਹ ਕਹਿੰਦੀ ਜੀ ਮੈਂ ਤਾਂ ਲਿਖਣ ਵਾਲੀ ਹਾਂ, ਕਹਿੰਦੀ ਇਹ ਤਾਂ ਭਾਗਾਂ ਦੀ ਰਾਣੀ ਨੇ ਲਿਖਾਤਾ ਜੋ ਮੈਂ ਲਿਖਤਾ। ਉਹ ਕਹਿੰਦਾ ਫਿਰ ਹੁਣ ਕੋਈ ਇਹਦੀ ਕਰ ਦੇ ਮਦਦ। ਉਹਨੇ ਇੱਕ ਪੋਟਲੀ ਦਿੱਤੀ ਭਾਈ, ਐ ਜਾਂ ਤੁਰੇ ਉਹਦੇ ਮੂਹਰੇ ਇੱਕ ਪੋਟਲੀ ਸਿੱਟਤੀ ਸਿੱਕਿਆਂ ਦੀ। ਤਾਂ ਮੁੰਡੇ ਨੇ ਦੇਖਿਆ ਵੀ ਇਹ 'ਚ ਤਾਂ ਸਿੱਕੇ ਨੇ, ਲੈ ਕੇ ਪੋਟਲੀ ਚੱਲ ਪਿਆ ਘਰ ਨੂੰ। ਜਦੋਂ ਘਰੇ ਗਿਆ ਤਾਂ ਸੋਚਦਾ ਵੀ ਹੁਣ ਮੈਂ ਗਲਤੀ ਨਹੀਂ ਖਾਂਦਾ, ਕਿਤੇ ਨਹੀਂ ਖੜਦਾ, ਸਿੱਧਾ ਘਰੇ ਹੀ ਜਾਊਂਗਾ। ਪਹੁੰਚ ਗਿਆ ਘਰੇ, ਪਹੁੰਚ ਗਿਆ ਤਾਂ ਗਾਹਾਂ ਮਾਂ ਘਰੇ ਨਾ, ਉਹ ਪਿੰਡ 'ਚ ਗਈ ਹੋਈ ਕਿਸੇ ਦੇ। ਸਿੱਕਿਆਂ ਨੂੰ ਇੱਕ ਭਾਂਡੇ 'ਚ ਕੱਢਿਆ, ਕੱਢ ਕੇ ਉੱਥੇ ਧਰ ਲਏ ਵੀ ਮੇਰੀ ਮਾਂ ਬੜਾ ਖੁਸ਼ ਹੋਊਗੀ ਦੇਖ ਕੇ। ਤਾਂ ਭਾਂਡੇ 'ਚ ਕੱਢ ਕੇ ਧਰ ਗਿਆ, ਮਾਂ ਨੂੰ ਲੈਣ ਵਗ ਗਿਆ ਪਿੰਡ 'ਚ। ਉਹ ਰੱਬ ਦੀ ਨੇਤ, ਕੋਈ ਅੰਦਰ ਵੜਿਆ ਚੋਰ ਉਚੱਕਾ, ਉਹ ਚੱਕ ਕੇ ਭਾਂਡਾ ਹੀ ਲੈ ਗਿਆ ਸਿੱਕਿਆਂ ਦਾ। ਤਾਂ ਜਦੋਂ ਅੰਦਰ ਆਇਆ, ਮਾਂ ਮੈਂ ਤਾਂ ਇੱਥੇ ਸਿੱਕੇ ਧਰੇ ਤੇ। ਉਹ ਕਹਿੰਦੀ ਤੂੰ ਕਿਉਂ ਰੋਜ਼ ਕਹਾਣੀਆਂ ਬਣਾਈ ਜਾਂਦਾ? ਕਹਿੰਦਾ ਨਾ ਮਾਂ, ਮੈਂ ਝੂਠ ਨਹੀਂ ਬੋਲਦਾ, ਇੱਥੇ ਸਿੱਕੇ ਧਰੇ ਤੇ ਮੈਂ ਤਾਂ। ਭਾਈ ਫੇਰ ਉਹੀ ਗੱਲ, ਕਹਿੰਦਾ ਵੀ ਇਹ ਤਾਂ ਔਖਾ ਹੋ ਗਿਆ। ਕਹਿੰਦਾ ਮੈਂ ਮਾਂ, ਮੈਂ ਸੋਚਣ ਲੱਗ ਗਿਆ, ਕਹਿੰਦਾ ਮੈਂ ਮੇਰੀ ਮਾਂ ਨੂੰ ਕਿਵੇਂ ਯਕੀਨ ਦਿਵਾਵਾਂ। ਫੇਰ ਭਾਈ ਦੂਜੇ ਦਿਨ ਫੇਰ ਵਗ ਗਿਆ ਚੁਪਕਾ ਹੀ ਮੰਦਰ 'ਚ। ਤਾਂ ਉਹ ਕਹਿਣ ਲੱਗੇ ਵੀ ਤੈਨੂੰ ਕੱਲ੍ਹ ਸਿੱਕੇ ਮਿਲੇ ਤੇ ਪੋਟਲੀ, ਉਹ ਕਿੱਧਰ ਗਈ ਤੇਰੀ ਅੱਜ? ਉਹੀ ਗੱਲ ਵਿਚਾਰੇ ਨੇ ਦੱਸਤਾ, ਕਹਿੰਦਾ ਜੀ ਮਿਲਿਆ ਤਾਂ ਬਥੇਰਾ ਕੁਛ ਤੀ, ਪਰ ਉਹਨਾਂ ਨੂੰ ਵੀ ਕੋਈ ਚੱਕ ਕੇ ਲੈ ਗਿਆ। ਬੜਾ ਪੰਗਾ ਪਿਆ ਕਹਿੰਦੇ। ਫੇਰ ਉਹ ਕਹਿੰਦੇ ਤੂੰ ਹੁਣ ਐਂ ਕਰ ਵੀ ਤੂੰ ਇੱਥੇ ਮੰਦਰ 'ਚ ਚੁੱਪ ਕਰਕੇ ਆ ਕੇ ਬਸ ਦਰਸ਼ਨ ਕਰੀ ਗਿਆ, ਬੋਲੀ ਨਾ ਮੰਗੀ ਨਾ, ਤੈਨੂੰ ਇੱਥੋਂ ਹੀ ਮੁਰਾਦ ਪਊਗੀ। ਇੱਥੇ ਹੀ ਬੈਠ ਕੇ ਆਥਣ ਨੂੰ ਮੁੜ ਗਿਆ, ਰੋਜ਼ ਆਇਆ ਕਰ ਵੀ ਬਸ ਤੂੰ ਦਰਸ਼ਨ ਕਰਨੇ ਨੇ ਤਾਂ ਮੰਗਣਾ ਕੁਛ ਨਹੀਂ। ਉਹ ਕਹਿੰਦਾ ਠੀਕ ਹੈ। ਆ ਜਾਂਦਾ ਭਾਈ ਮੰਦਰ 'ਚ, ਸਵੇਰੇ ਵਗ ਗਿਆ, ਵਗ ਜਿਆ ਕਰੇ, ਆਥਣ ਨੂੰ ਮੁੜ ਆਇਆ ਕਰੇ, ਕਿਸੇ ਤੋਂ ਕੁਛ ਮੰਗਿਆ ਨਾ ਕਰੇ, ਬਸ ਬੈਠਾ ਦੇਖੀ ਜਾਇਆ ਕਰੇ, ਭਗਵਾਨ ਜੀ ਕੰਨੀ ਦੇਖੀ ਜਾਂਦਾ। ਤਾਂ ਤਿੰਨ ਮਹੀਨੇ ਹੋ ਗਏ ਜਾਂਦੇ ਨੂੰ। ਤਿੰਨ ਮਹੀਨੇ ਜਦੋਂ ਦੇਖਿਆ ਭਗਵਾਨ ਜੀ ਨੇ, ਭਾਗਾਂ ਦੀ ਦੇਵੀ ਨੂੰ ਕਹਿਣ ਲੱਗੇ ਵੀ ਦੇਖ ਲੈ, ਤਿੰਨ ਮਹੀਨੇ ਹੋ ਗਏ ਕੁਛ ਨਹੀਂ ਮੰਗਦਾ, ਇਹ ਤਾਂ ਭਗਤ ਬਹੁਤ ਪੱਕਾ ਹੈ। ਵੀ ਲੋਕ ਤਾਂ ਆਉਂਦੇ ਨੇ, ਇੰਨੀਆਂ ਇੰਨੀਆਂ ਮੁਰਾਦਾਂ ਮੰਗਦੇ ਨੇ, ਇੰਨਾ ਕੁਛ ਮੰਗ ਲੈਂਦੇ ਨੇ ਜਿਹੜਾ ਕਈ ਪੀੜ੍ਹੀਆਂ ਤੱਕ ਚੱਲੀ ਜਾਵੇ, ਉਹ ਮੁੱਕ ਮੁੱਕਦਾ ਹੀ ਨਹੀਂ। ਕਹਿੰਦੇ ਇਹ ਤਾਂ ਕੁਛ ਵੀ ਨਹੀਂ ਮੰਗਦਾ, ਵੀ ਇਹਨੂੰ ਬਿਨਾਂ ਮੰਗੇ ਕੁਛ ਦੇਣਾ ਚਾਹੀਦਾ ਵੀ ਇਹਨੂੰ ਤਾਂ ਦੁੱਗਣਾ ਦਿਓ, ਬਿਨਾਂ ਇਹ ਚੁੱਪ ਕਰਕੇ ਦਰਸ਼ਨ ਕਰਦਾ, ਬਿਨਾਂ ਮੰਗੇ ਵਾਲੇ ਨੂੰ ਦੁੱਗਣਾ ਦਿਓ। ਭਾਈ ਉਹਨੇ ਕੀ ਕੀਤਾ ਈ, ਇੱਕ ਸਿੱਕਾ ਸਿੱਟਤਾ ਉਹਦੇ ਮੂਹਰੇ, ਇੱਕੋ ਹੀ ਸਿੱਕਾ ਸਿੱਟਿਆ ਹੋਇਆ ਤਾਂ ਚੱਕ ਕੇ ਲੈ ਗਿਆ। ਜਦੋਂ ਲੈ ਗਿਆ ਜਾ ਕੇ ਤਾਂ ਮਾਂ ਨੂੰ ਫੜਾਇਆ ਸਿੱਕਾ, ਕਹਿੰਦਾ ਆਹ ਦੇਖ ਮਾਂ, ਅੱਜ ਆਹ ਮਿਲਿਆ ਮੈਨੂੰ ਭਗਵਾਨ ਜੀ ਤੋਂ। ਮਾਂ ਨੇ ਫਿਰ ਸੱਚ ਮੰਨਿਆ। ਉਹਨੂੰ ਕਹਿੰਦਾ ਜਾ ਮਾਂ, ਹੁਣ ਇਹਨੂੰ ਵੇਚ ਕੇ ਨਾ ਤੂੰ ਕਹਿੰਦਾ ਨਾਲੇ ਖਾਣ ਪੀਣ ਦਾ ਸਮਾਨ ਲਿਆ, ਨਾਲੇ ਕਹਿੰਦਾ ਜਿਹੜੀ ਲੋੜਵੰਦ ਚੀਜ਼ਾਂ ਨੇ ਤੂੰ ਉਹ ਲਿਆ। ਉਹ ਭਾਈ ਮਾਂ ਨੇ ਸੋਚਿਆ ਵੀ ਮੇਰਾ ਪੁੱਤ ਇੰਨੀ ਮਿਹਨਤ ਕਰਦਾ, ਰੋਜ਼ ਜੰਗਲਾਂ 'ਚ ਜਾ ਕੇ ਮੱਥਾ ਮਾਰਦਾ, ਵੀ ਕਿਉਂ ਨਾ ਅੱਜ ਉਹਨੂੰ ਵਧੀਆ ਖਾਣਾ ਖਵਾਵਾਂ। ਉਹ ਮੱਛੀ ਲਿਆਈ ਵੀ ਉਹਨੂੰ ਮੱਛੀ ਬਣਾ ਕੇ ਦੇਊ ਮੇਰੇ ਪੁੱਤ ਨੂੰ। ਹੁਣ ਗਰੀਬ ਨੂੰ ਨਹੀਂ ਵੀ ਹੁੰਦਾ ਖਾਧਾ ਜਦੋਂ ਚੰਗਾ। ਤਾਂ ਜਦੋਂ ਭਾਈ ਉਹ ਆਈ ਘਰੇ, ਮੱਛੀ ਧਰਤੀ, ਮੱਛੀ ਜਦੋਂ ਮਰ ਗਈ ਤਾਂ ਉਹਨੂੰ ਲੱਗੀ ਕੱਟਣ, ਤਾਂ ਵਿੱਚੋਂ ਰਤਨ ਜੜੀ ਨਿਕਲਿਆ ਹੀ ਸਾਂਪ। ਮੁੰਡੇ ਨੂੰ ਹਾਕਾਂ ਮਾਰਦੀ ਐ, ਭੱਜਿਆ ਆਇਆ, ਆ ਕੇ ਕਹਿੰਦਾ ਮਾਂ ਆਹੀ ਤੀ ਕਹਿੰਦਾ ਜਿਹੜੀ ਮੈਨੂੰ ਭਗਵਾਨ ਜੀ ਨੇ ਦਿੱਤੀ ਤੀ ਮੁੰਦਰੀ, ਕਹਿੰਦਾ ਉਹ ਪਾਣੀ 'ਚ ਡਿੱਗੀ ਤੀ, ਕਹਿੰਦਾ ਇਹਦਾ ਮਤਲਬ ਇਹ ਇਹ ਖਾ ਗਈ, ਕਹਿੰਦਾ ਉਹਨੂੰ ਅੱਜ ਆਪਾਂ ਨੂੰ ਮਿਲ ਗਈ। ਕਹਿੰਦਾ ਕਹਿੰਦਾ ਜਾ ਹੁਣ ਐਂ ਕਰ ਮਾਂ, ਇਹਨੂੰ ਵੀ ਵੇਚ ਆ। ਮਾਂ ਕਹਿੰਦੀ ਆਪਾਂ ਐਂ ਕਰਦੇ ਹਾਂ ਪੁੱਤ, ਵੀ ਆਪਾਂ ਇਹਨੂੰ ਵੇਚ ਕੇ ਨਾਲੇ ਤਾਂ ਘਰ ਦਾ ਸੌਦਾ ਪੱਤਾ ਲਿਆਵਾਂਗੇ, ਵੀ ਨਾਲੇ ਆਪਾਂ ਕਿਸੇ ਭੁੱਖਿਆਂ ਨੂੰ ਗਰੀਬਾਂ ਨੂੰ ਰੋਟੀ ਖਵਾ ਦਿੰਦੇ ਹਾਂ, ਭਗਵਾਨ ਜੀ ਨੇ ਆਪਾਂ ਨੂੰ ਦਿੱਤੇ ਨੇ ਪੈਸੇ ਹੁਣ, ਵੀ ਮੈਂ ਰਾਸ਼ਨ ਲਿਆਉਂਦੀ ਹਾਂ, ਆਪਾਂ ਚੌਲ ਚੂਲ ਲਿਆ ਕੇ ਵੀ ਜੱਗ ਕਰ ਦਾਂਗੇ। ਜਦੋਂ ਲਿਆਈ ਭਾਈ ਸਮਾਨ, ਲਿਆਂਦੇ ਚੌਲ ਚੂਲ ਵੀ ਜੱਗ ਕਰਾਂਗੇ, ਤਾਂ ਪੁੱਤ ਨੂੰ ਕਹਿਣ ਲੱਗੀ ਵੀ ਚੱਲ ਆਪਾਂ ਬਾਲਣ ਤਾਂ ਲਿਆਈਏ। ਜਦੋਂ ਚੜ੍ਹ ਗਏ ਦਰਖਤ ਸੁੱਕੇ ਤੇ ਜਿੱਥੇ ਜਿਵੇਂ ਕਿ ਹੁੰਦੇ ਨੇ ਡਾਹਣੇ ਵਿੱਚ ਸੁੱਕੇ, ਇੱਕ ਦਰਖਤ 'ਤੇ ਚੜ੍ਹ ਗਿਆ ਮੁੰਡਾ। ਜੰਗਲ 'ਚ ਗਏ ਜਦੋਂ ਲੱਕੜਾਂ ਨੂੰ, ਦਰਖਤ 'ਤੇ ਜਦੋਂ ਚੜ੍ਹਿਆ ਤਾਂ ਦੇਖਦਾ ਵੀ ਇੱਕ ਆਲ੍ਹਣਾ ਇੱਲ ਦਾ, ਇੱਲ ਦੇ ਆਲ੍ਹਣੇ ਦੇ ਵਿੱਚ ਹਾਰ ਪਿਆ। ਮੁੰਡੇ ਨੇ ਤਾਂ ਭੱਜ ਕੇ ਚੱਕ ਲਿਆ, ਲੱਕੜਾਂ ਲੁੱਕੜਾਂ ਤੋੜ ਕੇ ਸਿੱਟੀ ਗਿਆ ਹੇਠਾਂ। ਆ ਕੇ ਮਾਂ ਨੂੰ ਕਹਿੰਦਾ ਦੇਖ ਮਾਂ, ਆਹ ਹਾਰ ਤੀ ਕਹਿੰਦਾ ਇੱਲ ਲੈ ਗਈ ਤੀ ਜਿਹੜਾ ਚੱਕ ਕੇ, ਆਹ ਪਿਆ ਕਹਿੰਦਾ ਉਹਦੇ ਆਲ੍ਹਣੇ 'ਚ। ਬੜਾ ਖੁਸ਼ ਹੋਏ ਮਾਂ ਪੁੱਤ। ਕਹਿੰਦਾ ਹੁਣ ਆਪਣੇ ਦਿਨ ਭਾਗ ਕਹਿੰਦਾ ਬਦਲਣਗੇ ਮਾਂ। ਚਲੋ ਲੈ ਗਏ ਜਾ ਕੇ, ਕੁਛ ਤਾਂ ਖਾਣਾ ਖੂਣਾ ਖਵਾਇਆ।
ਫਿਰ ਕੁਛ ਭਾਈ ਉਹਨਾਂ ਨੇ ਕੰਮ ਤੋਰ ਲਿਆ ਮੁੰਡੇ ਨੇ। ਜਦੋਂ ਕੰਮ ਤੋਰ ਲਿਆ ਤਾਂ ਅੱਜ ਕੁਛ, ਕੱਲ੍ਹ ਕੁਛ, ਵਾਧਾ ਵਧੀ ਗਿਆ। ਮਾਂ ਪੁੱਤ ਬਹੁਤ ਖੁਸ਼ ਵੀ ਆਹ ਤਾਂ ਰੰਗ ਏ ਲਾ ਤੇ। ਉਹ ਕਹਿੰਦਾ ਭਗਵਾਨ ਜੀ ਤਾਂ ਤੂੰ ਤਾਂ ਕਹਿੰਦਾ ਮੈਨੂੰ ਜਾਣ ਨਹੀਂ ਦਿੰਦੀ ਤੀ, ਭਗਵਾਨ ਜੀ ਕਹਿੰਦੀ ਤੀ ਵੀ ਆਪਣੇ ਕਰਮਾਂ 'ਚ ਲਿਖਿਆ ਹੋਇਆ ਇਹ ਗਰੀਬੀ। ਕਹਿੰਦਾ ਆਹ ਦੇਖ ਲੈ ਹੁਣ ਇਹ ਕਿੱਥੋਂ ਆ ਗਿਆ, ਕਹਿੰਦਾ ਸਾਰਾ ਕੁਛ। ਕਹਿੰਦਾ ਭਗਵਾਨ ਜੀ ਆਖੇ ਵੀ ਲੱਗਦੇ ਨੇ ਮਾਂ। ਕਹਿੰਦਾ ਹੁਣ ਮੈਂ ਸਾਰੇ ਕੰਮ ਕਰਿਆ ਕਰੂੰ, ਕਹਿੰਦਾ ਤੂੰ ਹੁਣ ਕਿਸੇ ਦੇ ਕੰਮ ਨਾ ਕਰੀਂ, ਕਹਿੰਦਾ ਆਪਾਂ ਨੂੰ ਤਾਂ ਭਗਵਾਨ ਜੀ ਨੇ ਬਹੁਤ ਕੁਛ ਦੇਤਾ। ਸੋ ਇਹ ਬਾਤ ਸੀ ਜੀ ਵੀ ਕਿਵੇਂ ਕਰਮ ਬੰਦਾ ਪਲਟਾ ਸਕਦਾ ਆਪਦੇ, ਬਦਲਾ ਸਕਦਾ ਭਾਗਾਂ ਨੂੰ। ਪਰ ਬਦਲਾਉਂਦਾ ਉਹੀ ਹੈ ਜਿਹਦੀ ਨਿਹਚਾ ਤਕੜੀ ਹੋਵੇ। ਆਮ ਬੰਦਾ ਆਪਾਂ ਤਾਂ ਹਿੱਲ ਜਾਂਦੇ ਹਾਂ ਛੇਤੀ, ਮਾੜਾ ਜਿਹਾ ਰੱਬ ਦਾ ਨਾਮ ਭਗਤੀ ਕਰ ਨਹੀਂ ਸਕਦੇ, ਅੱਧਾ ਘੰਟਾ ਵੀਹ ਮਿੰਟ ਨਹੀਂ ਕਰ ਸਕਦੇ ਆਪਾਂ ਤਾਂ। ਉਹਦੀ ਪੂਰੀ ਨਿਹਚਾ ਤੀ ਬੱਚੇ ਦੀ, ਤਾਂ ਉਹਨੇ ਸਾਰਾ ਕੁਛ ਪਾ ਲਿਆ। ਸੋ ਧੰਨਵਾਦ ਜੀ, ਜ਼ਰੂਰ ਦੱਸਿਓ, ਕਮੈਂਟ ਕਰਿਓ ਕਹੀ ਜਿਹੀ ਲੱਗੀ ਤੁਹਾਨੂੰ।